ਤੇ ਜਿੰਨਾ ਇਹਦਾ ਰੰਗ ਸਾਰਾ ਓਰੀਜਨਲ ਆ, ਸਾਰਾ ਓਰੀਜਨਲ ਟਰੈਕਟਰ ਆ।
ਸਾਰਾ ਓਰੀਜਨਲ ਟਰੈਕਟਰ ਆ ਜੀ। ਹਾਂਜੀ ਹਾਂਜੀ।
ਤੇ ਟਾਇਰ ਮੂਹਰਲੇ
ਮੂਹਰਲੇ ਚਾਰੇ ਟਾਇਰ ਹੀ 90 ਪੈਸੇ ਪਿਆ ਜੀ।
ਚਾਰੇ ਟਾਇਰ 90 ਪੈਸੇ ਪਏ ਨੇ, ਮਤਲਬ ਸਾਰਾ ਕੁਝ ਹੀ 90%।
ਹਾਂ ਹਾਂਜੀ ਹਾਂ, ਸਾਰਾ ਕੁਝ 90% ਹੀ ਹੈ ਜੀ ਟਰੈਕਟਰ।
ਹਾਂ, ਟਾਇਰ ਵੀ 90 ਪੈਸੇ, ਇੰਜਨ ਕੇ ਆਹ ਦੇਖ ਇੰਡੀਕੇਟਰ ਵੀ ਮਿਲਾ ਨਾਲ ਦੇ, ਆਹ ਜਾਲੀਆਂ ਕਰਕੇ ਬਚੇ ਪਏ।
ਹਾਂ ਹਾਂ, ਨਾਲ ਦੀ ਪਿਆ ਜੀ ਸਾਰਾ। ਹਾਂਜੀ ਹਾਂ, PB 23 number tractor ਚੰਗਾ ਹੀ ਹੁੰਦਾ ਜੀ।
ਇਹ ਵੀ ਤੇ ਚੰਗਾ ਹੀ ਹੁੰਦਾ ਹੈਗਾ।
ਹਾਂ
ਤੇ ਜੇ ਇਹਦੀ ਹੁਣ ਵਗੈਰਾ ਚੰਗੇ ਲੱਗੇ ਹੋਏ ਨੇ, ਇਹ ਵੇਟ ਨਾਲ ਦੇ ਓਰੀਜਨਲ ਵੇਟ ਲੱਗੇ ਹੋਏ ਨੇ।
ਹਾਂਜੀ, ਵੇਟ ਨਾਲ ਦੀ ਓਰੀਜਨਲ ਵੇਟ ਨੇ ਜੀ। ਹਾਂਜੀ।
ਰਿੰਬਾਂ ਦਾ ਵੀ ਟਰੈਕਟਰ ਪੂਰਾ ਸਾਫ਼ ਆ, ਮਗਰਾਟਾਂ ਦੇ ਵਿੱਚੋਂ ਵੀ ਪੂਰਾ ਸਾਫ਼ ਆ। ਤੇ ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਵੀਡੀਓ ਦੇ ਵਿੱਚ। ਤੇ ਅੱਜ ਆਏ ਹੋਏ ਆ ਬਰਨਾਲਾ ਟਰੈਕਟਰ ਮੰਡੀ ਦੇ ਵਿੱਚ, ਤੇ ਇੱਥੇ ਇੱਕ ਟਰੈਕਟਰ ਆਇਆ ਹੋਇਆ ਵਿਕਣ। ਕੰਡੀਸ਼ਨ ਤਾਂ ਦੇਖਣ ਨੂੰ 11 12 ਮਾਡਲ ਦੀ ਆ, ਤੇ ਤੁਹਾਨੂੰ ਦੱਸਾਂਗੇ ਵੀ ਕਿੰਨਾ ਮਾਡਲ ਆ। ਪਹਿਲਾਂ ਤਾਂ ਮਿਲ ਲਈਏ ਆਪਾਂ ਅੰਕਲ ਜੀ ਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ।
ਤੇ ਇਹ ਕਿੰਨਾ ਮਾਡਲ ਆ?
2005 ਮਾਡਲ ਆ ਜੀ।
2005 ਮਾਡਲ ਆ, ਦੇਖਣ ਨੂੰ ਤਾਂ 10 11 ਲੱਗਦਾ ਨਾ।
ਲੱਗਦਾ ਜੀ ਲੱਗਦਾ।
ਤੇ ਜਿੰਨਾ ਇਹਦਾ ਰੰਗ ਸਾਰਾ ਓਰੀਜਨਲ ਆ, ਸਾਰਾ ਓਰੀਜਨਲ ਟਰੈਕਟਰ ਆ।
ਸਾਰਾ ਓਰੀਜਨਲ ਟਰੈਕਟਰ ਆ ਜੀ। ਹਾਂਜੀ ਹਾਂਜੀ।
ਤੇ ਟਾਇਰ ਮੂਹਰਲੇ
ਮੂਹਰਲੇ ਚਾਰੇ ਟਾਇਰ ਹੀ 90 ਪੈਸੇ ਪਿਆ ਜੀ।
ਚਾਰੇ ਟਾਇਰ 90 ਪੈਸੇ ਪਏ ਨੇ, ਮੂਹਰਲੇ ਗੁੱਡੀਅਰ ਚਾਰੇ ਚੌਕੜੇ ਗੁੱਡੀਅਰ ਦਾ 14 ਦੇ ਟਾਇਰਾਂ 'ਚ ਵੇਟ ਵਗੈਰਾ ਚੰਗੇ ਲੱਗੇ ਹੋਏ ਨੇ।
ਹਾਂਜੀ ਹਾਂਜੀ, ਚਾਰੇ ਟਾਇਰ ਹੀ ਗੁੱਡੀਆਰ ਦੇ ਆ ਜੀ। ਹਾਂਜੀ, 14 ਦੇ ਟਾਇਰਾਂ 'ਚ। ਹਾਂਜੀ, ਵੇਟ ਨਾਲ ਦੀ ਓਰੀਜਨਲ ਵੇਟ ਨੇ ਜੀ।
ਇਹ ਵੇਟ ਨਾਲ ਦੇ ਓਰੀਜਨਲ ਵੇਟ ਲੱਗੇ ਹੋਏ ਨੇ।
ਹਾਂਜੀ।
ਰਿੰਬਾਂ ਦਾ ਵੀ ਟਰੈਕਟਰ ਪੂਰਾ ਸਾਫ਼ ਆ, ਮਗਰਾਟਾਂ ਦੇ ਵਿੱਚੋਂ ਵੀ ਪੂਰਾ ਸਾਫ਼ ਆ। ਤੇ ਇੰਜਨ ਗੇਅਰ ਪੱਖੋਂ
ਇੰਜਨ ਗੇਅਰ ਪੱਖੋਂ ਵੀ ਟਰੈਕਟਰ 90% ਹੀ ਆ ਜੀ ਇਹ।
90% ਆ, ਮਤਲਬ ਸਾਰਾ ਕੁਝ ਹੀ 90%।
ਹਾਂਜੀ ਹਾਂ, ਸਾਰਾ ਕੁਝ 90% ਹੀ ਹੈ ਜੀ ਟਰੈਕਟਰ।
ਹਾਂ, ਟਾਇਰ ਵੀ 90 ਪੈਸੇ, ਇੰਜਨ ਕੇ ਆਹ ਦੇਖ ਇੰਡੀਕੇਟਰ ਵੀ ਮਿਲਾ ਨਾਲ ਦੇ, ਆਹ ਜਾਲੀਆਂ ਕਰਕੇ ਬਚੇ ਪਏ ਨੇ।
ਹਾਂ ਹਾਂ, ਨਾਲ ਦੀ ਪਿਆ ਜੀ ਸਾਰਾ। ਹਾਂਜੀ ਹਾਂ।
ਤੇ ਅੱਜ ਤਾਂ ਇਹ ਆਇਆ ਹੋਇਆ ਬਰਨਾਲੇ ਟਰੈਕਟਰ ਮੰਡੀ 'ਚ। ਉਦਾਂ ਇਹ ਕਿੱਥੇ ਮਿਲੂਗਾ ਟਰੈਕਟਰ ਤੁਹਾਨੂੰ?
ਇਹ ਆਪਣਾ ਪਿੰਡ ਫਰਵਾਹੀ ਹੈ ਜੀ, ਫਰਵਾਹੀ ਮਿਲੂਗਾ।
ਫਰਵਾਹੀ ਬਰਨਾਲੇ ਦੇ ਨਾਲ ਹੀ ਆ।
ਹਾਂਜੀ, ਬਰਨਾਲੇ ਦੇ ਨਾਲ ਪਹਿਲਾ ਪਿੰਡ ਹੀ ਫਰਵਾਹੀ ਆ।
ਇਹ ਪੰਜਾਬ ਦਾ ਨੰਬਰ ਹੈ,
ਹਾਂਜੀ, PB 23 Fatehgarh Sahib ਦਾ ਨੰਬਰ ਆ ਜੀ।
ਫਤਿਹਗੜ੍ਹ ਸਾਹਿਬ ਦਾ ਨੰਬਰ ਆ। ਫਿਰ ਉਧਰੋਂ ਇਹ ਇੰਨੇ ਚੰਗੇ ਟਰੈਕਟਰ ਮਿਲਦੇ ਹੈ।
ਹਾਂਜੀ ਹਾਂ, PB 23 number tractor ਚੰਗਾ ਹੀ ਹੁੰਦਾ ਜੀ।
ਇਹ ਵੀ ਤੇ ਚੰਗਾ ਹੀ ਹੁੰਦਾ ਹੈਗਾ।
ਹਾਂ,
ਤੇ ਜੇ ਇਹਦੀ ਹੁਣ ਆਪਾਂ ਡਿਮਾਂਡ ਦੀ ਗੱਲ ਕਰੀਏ,
ਡਿਮਾਂਡ ਇਹਦੀ ਹੈਗੀ ਆ ਜੀ 2,95,000 ਰੁਪਈਆ।
2,95,000, ਇਹ ਚੋਂ ਡਿਸਕਾਊਂਟ ਕਿੰਨਾ ਕਰੋਗੇ ਫਿਰ?
ਡਿਸਕਾਊਂਟ ਇਹਦੇ ਵਿੱਚੋਂ ਆਪਾਂ ਇੱਕ ਵਾਰੀ ਉਹ ਕਰ ਦੇਣਾ ਇਕੱਠਾ, ਐ ਨਹੀਂ ਹੈਗਾ ਵੀ ਆਪਾਂ ਹਜ਼ਾਰ ਹਜ਼ਾਰ ਘਟਾਂਗੇ। 20,000 ਦਾ ਡਿਸਕਾਊਂਟ ਹੈ ਇਹਦੇ ਵਿੱਚ। ਆਪਾਂ ਇਹ ਲਾਸਟ 2,75,000 ਦਾ ਟਰੈਕਟਰ ਦੇ ਦਾਂਗੇ।
ਲਓ ਵੀ ਸੱਜਣੋ, ਸਿੱਧਾ 20,000 ਦਾ ਡਿਸਕਾਊਂਟ ਕਰਤਾ, ਤਾਂ ਕਰ ਲਿਓ ਸੰਪਰਕ ਜਿਨ੍ਹਾਂ ਨੇ ਵੀ ਲੈਣਾ। ਤਾਂ ਨੰਬਰ ਜੇ ਇੱਕ ਵਾਰੀ ਜਿਹੜਾ ਤੁਸੀਂ ਨੰਬਰ ਆ ਉਹ ਦੱਸ ਦਿਓ ਇੱਕ ਵਾਰੀ।
81960 ਜੀ, 70178।
81960 70178। ਸਤਰੀ ਵਗੈਰਾ ਦਿਖਾ ਦੇ, ਪੱਟੀ ਚੰਗੀ ਲੱਗੀ ਹੋਈ ਆ ਤੇ ਵਧੀਆ ਕੱਪੜੇ ਦੀ ਲੱਗੀ ਹੋਈ ਆ।
ਹਾਂਜੀ ਹਾਂਜੀ,
ਤੇ ਅੱਜ ਇਹ ਆਇਆ ਹੋਇਆ ਸੀ ਬਰਨਾਲੇ ਟਰੈਕਟਰ ਮੰਡੀ 'ਚ, ਤੇ ਬਾਕੀ ਇਹ ਫਰਵਾਹੀ ਪਿੰਡ ਆ ਤੇ ਉੱਥੇ ਹੁੰਦਾ ਹੈਗਾ। ਤਾਂ ਕਰ ਲਿਓ ਸੰਪਰਕ ਜਿਨ੍ਹਾਂ ਨੇ ਲੈਣਾ SONALIKA DI-55। ਇੱਕ ਵਾਰੀ ਆਪਾਂ ਵਿੱਚੋਂ ਕੰਡੀਸ਼ਨ ਦਿਖਾ ਦਈਏ ਨਾ।
ਜ਼ਰੂਰ।
ਲਓ ਜੀ, ਲਓ ਲੈ, ਵਿੱਚੋਂ ਵੀ ਬੜਾ ਚੰਗਾ ਸਾਫ਼ ਪਿਆ ਹੈਗਾ। ਤੇ ਕਰ ਲਿਓ ਸੰਪਰਕ ਜਿਨ੍ਹਾਂ ਨੇ ਵੀ ਲੈਣਾ ਹੈਗਾ, ਤੇ ਨੰਬਰ ਟਾਈਟਲ ਤੇ ਚੱਲੀ ਜਾਂਦਾ। ਧੰਨਵਾਦ, ਮਿਹਰਬਾਨੀ।